ਮੇਰੇ ਪਿਆਰੇ ਬੱਚਿਓ, ਮੈਂ ਅੱਜ ਫੇਰ ਤੁਹਾਡੇ ਸਾਰਿਆਂ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ ਜਿਸ ਦਾ ਨਾਮ ਹੈ ਮਾਇਲੋ ਅਤੇ ਉਸ ਦਾ ਜਾਦੂਈ ਪੇਂਟ ਬਰਸ਼। ਮਾਇਲੋ ਨੂੰ ਚਿੱਤਰ ਬਣਾਉਣ ਦਾ ਬਹੁਤ ਸ਼ੌਂਕ ਸੀ, ਪਰ ਇੱਕ ਦਿਨ ਉਹ ਕਹਿੰਦਾ, ਮੇਰੇ ਚਿੱਤਰ ਕਦੇ ਵੀ ਇੰਨੇ ਸੋਹਣੇ ਨਹੀਂ ਹੁੰਦੇ, ਕਾਸ਼ ਉਹ ਬਹੁਤ ਵਧੀਆ ਹੁੰਦੇ। ਦਾਦੀ ਜੀ ਨੇ ਮਾਇਲੋ ਨੂੰ ਇੱਕ ਜਾਦੂਈ ਪੇਂਟ ਬਰਸ਼ ਦਿੱਤਾ ਅਤੇ ਕਿਹਾ, ਇਹ ਬਰਸ਼ ਤੇਰੇ ਚਿੱਤਰ ਨੂੰ ਜਿੰਦਾ ਕਰਨ ਵਿੱਚ ਤੇਰੀ ਮਦਦ ਕਰੇਗਾ, ਪਰ ਯਾਦ ਰੱਖੀਂ, ਅਸਲੀ ਜਾਦੂ ਤੇਰੇ ਦਿਲ ਦੀ ਖੁਸ਼ੀ ਅਤੇ ਮਿਹਨਤ ਵਿੱਚ ਹੈ। ਮਾਇਲੋ ਨੇ ਖੁਸ਼ ਹੋ ਕੇ ਇੱਕ ਵੱਡਾ ਨੀਲਾ ਪੰਛੀ ਪੇਂਟ ਕੀਤਾ, ਜੋ ਜਿਵੇਂ ਜਿੰਦਾ ਹੋ ਕੇ ਉੜਨ ਲੱਗਾ, ਪਰ ਇਹ ਸਿਰਫ ਉਸ ਦੇ ਖਿਆਲ ਅਤੇ ਮਿਹਨਤ ਦੀ ਵਜ੍ਹਾ ਨਾਲ ਹੋਇਆ। ਉਸਨੇ ਇੱਕ ਵੱਡੀ ਆਈਸਕ੍ਰੀਮ ਕੋਨ ਪੇਂਟ ਕੀਤੀ, ਜੋ ਪੇਂਟਿੰਗ 'ਚੋਂ ਬਾਹਰ ਆ ਗਈ। ਉਹ ਆਈਸਕ੍ਰੀਮ ਅਸਲ ਵਿੱਚ ਨਹੀਂ ਸੀ, ਪਰ ਮਾਇਲੋ ਦੀ ਖੁਸ਼ੀ ਅਤੇ ਧਿਆਨ ਨਾਲ ਉਸ ਦੀ ਤਸਵੀਰ ਹੋਰ ਖੂਬਸੂਰਤ ਹੋ ਗਈ। ਜਦ ਵੀ ਮਾਇਲੋ ਬਿਨਾਂ ਧਿਆਨ ਦਿੱਤੇ ਜਾਂ ਤੇਜ਼ੀ ਕਰਕੇ ਚਿੱਤਰ ਬਣਾਉਂਦਾ ਸੀ, ਤਾਂ ਕੁਝ ਵੀ ਜਿੰਦਾ ਨਹੀਂ ਹੁੰਦਾ ਸੀ, ਕਿਉਂਕਿ ਉਹ ਆਪਣੇ ਮਨ ਨਾਲ ਨਹੀਂ ਬਣਾਉਂਦਾ ਸੀ। ਦਾਦੀ ਜੀ ਨੇ ਮਾਇਲੋ ਨੂੰ ਸਮਝਾਇਆ ਕਿ ਅਸਲੀ ਜਾਦੂ ਤੇਰੇ ਦਿਲ ਦੀ ਮਿਹਨਤ ਅਤੇ ਖੁਸ਼ੀ 'ਚ ਹੁੰਦੀ ਹੈ, ਜੋ ਤੈਨੂੰ ਹਮੇਸ਼ਾ ਵਧੀਆ ਬਣਾਉਂਦੀ ਹੈ। ਮਾਇਲੋ ਹੁਣ ਆਪਣੇ ਸਾਰੇ ਚਿੱਤਰ ਪਿਆਰ ਅਤੇ ਖੁਸ਼ੀ ਨਾਲ ਬਣਾਉਂਦਾ ਹੈ, ਜਿਸ ਨਾਲ ਉਸ ਦੀ ਕਲਾ ਸੱਚਮੁੱਚ ਜਾਦੂਈ ਬਣ ਜਾਂਦੀ ਹੈ। ਅੰਤ ਵਿੱਚ ਮਾਇਲੋ ਆਪਣੇ ਬਣਾਏ ਚਿੱਤਰ ਨੂੰ ਫੜ ਕੇ ਖੁਸ਼ ਸੀ ਅਤੇ ਦਾਦੀ ਜੀ ਉਸ ਦੇ ਨਾਲ ਮੁਸਕਰਾ ਰਹੀ ਸੀ। ਦੋਹਾਂ ਦੇ ਦਿਲ ਖੁਸ਼ੀ ਅਤੇ ਪਿਆਰ ਨਾਲ ਭਰਪੂਰ ਸਨ। ਬੱਚਿਓ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਜਾਦੂ ਇਹ ਹੁੰਦਾ ਹੈ ਕਿ ਤੁਸੀਂ ਜੋ ਵੀ ਕਰੋ, ਆਪਣੇ ਦਿਲੋਂ ਕਰੋ ਤੇ ਉਸ ਵਿੱਚ ਪਿਆਰ ਪਾਓ। ਫਿਰ ਦੇਖਿਓ, ਤੁਸੀਂ ਸਫਲ ਜ਼ਰੂਰ ਹੋਵੋਗੇ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ channel Stories Specially for You ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮੈਂ ਕੋਸ਼ਿਸ਼ ਕਰਾਂਗੀ ਕਿ ਹੋਰ ਵਧੀਆ ਕਹਾਣੀਆਂ ਤੁਹਾਡੇ ਲਈ ਲੈ ਕੇ ਆਵਾਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।